ਮਾਨਯੋਗ ਮੁੱਖ ਮੰਤਰੀ ਪੰਜਾਬ ਤੇ ਮਾਨਯੋਗ ਡੀ.ਸੀ.ਪੀ ਸਾਹਿਬ ਤੇ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਜਿਨ੍ਹਾਂ ਹਿਦਾਇਤਾਂ ਤੇ ਪਹਿਲਾਂ ਜੋ ਜੁੱਧ ਨਸ਼ਿਆਂ ਵਿਰੁੱਧ ਮੈਮ ਚਲਾਈ ਜਾ ਰਹੀ ਸੀ ਉਸ ਤਹਿਤ ਅਤੇ ਹੁਣ ਜੋ ਜੁੱਧ ਗੈਂਗਸਟਰਾਂ ਵਿਰੁੱਧ ਜਿਹੜੀ ਨਵੀਂ ਮੈਮ ਸ਼ੁਰੂ ਕੀਤੀ ਗਈ ਆ ਉਸ ਤਹਿ ਜਿਹੜਾ ਸਾਡੇ ਕੰਟੋਨਮੈਂਟ ਦੇ ਛਾਟਾ ਥਾਣੇ ਵੱਲੋਂ ਕੱਲ 20 ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਸੀ ਜਿਨ੍ਹਾਂ ਵਿੱਚ ਇੱਕ 12 ਨੰਬਰ ਮਕਦਮਾ ਛਾਟੇ ਥਾਣੇ ਦਰਜ ਕੀਤਾ ਉਹਦੇ ਵਿੱਚ ਇੱਕ ਦੋਸ਼ੀ ਗੁਰਪ੍ਰੀਤ ਸਿੰਘ ਜੀ ਉਹ ਪਹਿਲਾਂ ਐਨਡੀ ਦੇ ਕੇਸ ਵਿੱਚ ਬੇਲੋਡ ਤੇ ਆਇਆ ਸੀ ਤੇ ਉਹ ਕੋਲੋਂ 11 ਬੋਤਲਾਂ ਨਸ਼ਾਸ਼ਰਾਬ ਬਰੰਦ ਕੀਤੀ ਐ ਇਸ ਤੋਂ ਇਲਾਵਾ 173 ਨੰਬਰ ਮਕਦਮਾ ਕੈਂਟ ਥਾਣੇ ਦਾ ਉਹਦੇ ਵਿੱਚ ਸੋਮਜੀਤ ਸਿੰਘ ਸੋਮ ਨਾਂ ਦਾ ਇੱਕ ਦੋਸ਼ੀ ਆ ਉਹਨੂੰ ਗ੍ਰਿਫਤਾਰ ਕੀਤਾ ਜੀ ਸ਼ਾਟਾ ਥਾਣੇ ਦਾ ਮਕਦਮਾ ਨੰਬਰ 3 ਐ ਜੀ ਐਨਡੀਪੀਆ ਸੈਕਟਰ ਦਾ ਉਹਦੇ ਵਿੱਚ ਇੱਕ ਦੋਸ਼ੀ ਸਰਜੀਤ ਸਿੰਘ ਕਾਕਾ ਸੀ ਪਗਵੜਾ ਸੀ ਇਹ ਡਰੱਗ ਪੈਟਰੋਲ ਦੀ ਲਿਸਟ ਵਿੱਚ ਵੀ ਹੈਗਾ ਸੀ ਇਹਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਸ਼ਟਾ ਥਾਣੇਦਾਰ 248 ਨੰਬਰ ਮਕਦਮਾ 108 ਬੀ ਐਨ ਐਸ ਜਿਹੜਾ ਪਹਿਲਾਂ 306 ਬੀ ਐਨ ਐਸ ਹੁੰਦੀ ਸੀ ਆ ਆਈ ਪੀ ਸੀ ਹੁੰਦੀ ਸੀ ਉਹਦੇ ਵਿੱਚ ਇੱਕ ਦੋਸ਼ੀ ਪਕੋੜਾ ਸੀ ਉਹਨੂੰ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਮਕਦਮਾ ਨੰਬਰ 260 109 ਬੀ ਐਨ ਐਸ ਜੋ ਪਹਿਲਾਂ 307 ਆਈ ਪੀ ਸੀ ਸੀ ਉਹਦੇ ਵਿੱਚ ਇੱਕ ਮਨਜੀਤ ਸਿੰਘ ਨਾਂ ਦਾ ਦੋਸ਼ੀ ਵੇਰਕੇ ਤੋਂ ਗ੍ਰਿਫਤਾਰ ਕੀਤਾ ਇਸ ਤੋਂ ਇਲਾਵਾ ਮਕਦਮਾ ਨੰਬਰ 193 103 BNS ਜੋ ਪਹਿਲਾਂ 302 ਸੀ ਇਹਦੇ ਵਿੱਚ ਇੱਕ ਧਰਮਿਆਨਾ ਦੇ ਵਿਅਕਤੀ ਦਾ ਮਰਡਰ ਐਸੇ ਜੋ ਪਰੋਲ ਤੇ ਆਇਆ ਸੀ ਇਹ ਗੈਂਗਸਟਰਾਂ ਵੱਲੋਂ ਮਰਡਰ ਕਰਾਇਆ ਗਿਆ ਸੀ ਇਹਦੇ ਵਿੱਚ ਇੱਕ ਦੋਸ਼ੀ ਮਾਨਕ ਬਹਾਮਣ ਨੂੰ ਗ੍ਰਿਫਤਾਰ ਕੀਤਾ ਵਾ ਇਸ ਤੋਂ ਇਲਾਵਾ ਜਿਹੜੇ ਹੋਰ ਵੱਖ-ਵੱਖ ਮਕਦਮਿਆਂ ਵਿੱਚ ਦੋਸ਼ੀ ਐਨਡੀ ਦੇ ਤੇ ਐਕਸਾਈਡ ਦੇ ਮਕਦਮਿਆਂ 'ਚ ਜਿਹੜੇ ਜ਼ਮਾਨਤ ਤੇ ਆ ਕੇ ਬਾਰ-ਬਾਰ ਦੁਬਾਰਾ ਕ੍ਰਾਈਮ ਕਰਦੇ ਸੀ ਉਹਨਾਂ 15 ਵਿਅਕਤੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਖਿਲਾਫ ਰੋਕੂ ਕਾਰਵਾਈਆਂ ਵਿੱਚ ਲਿਆਂਦੀ ਗਈ ਆ ਅੱਜ ਫੇਰ ਇਸੇ ਲੜੀ ਤਹਿਤ ਸਵੇਰ 5 ਵਜੇ ਸਾਡੇ ਦੋਨਾਂ ਐਸਐਚਓ ਵੱਲੋਂ ਰੇਡ ਕਰਕੇ ਕੰਟ ਥਾਣੇ ਵੱਲੋਂ ਵੀ ਤਿੰਨ ਦੋਸ਼ੀ ਜਿਹੜੇ ਹੈਪਚੁਅਲ ਕ੍ਰਾਈਮਨਰ ਸੀ ਉਹਨਾਂ ਨੂੰ ਗ੍ਰਿਫਤਾਰ ਕੀਤਾ ਵਾ ਅਤੇ ਛਾਟੇ ਥਾਣੇ ਵੱਲੋਂ ਜਿਹੜੇ ਵੀ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਵਾ ਇਹ ਜਿਹੜੀ ਸਾਡੀ ਮਹਿਮਾ ਜੁੱਧ ਨਸ਼ਾ ਵਿਰੋਧ ਅਤੇ ਜੁੱਧ ਗੈਂਗਸਟਰ ਵਿਰੋਧ ਇਸੇ ਤਰ੍ਹਾਂ ਜਾਰੀ ਰਹੇਗੀ ਅਤੇ ਗੈਂਗਸਟਰ ਅਤੇ ਇਹਨਾਂ ਦੇ ਐਸੋਸੀਏਟ ਜਿਹੜੇ ਇਹਨਾਂ ਨੂੰ ਸਿੱਧੇ ਜਾਂ ਸਿੱਧੇ ਤਰੀਕੇ ਨਾਲ ਮਦਦ ਕਰਦੇ ਆ ਉਨ੍ਹਾਂ ਦੇ ਖਿਲਾਫ ਜਿ ਪੁਖਤਾ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ ਸਰਕਾਰ ਦੀਆਂ ਖਾਸ ਅਧਿਅਤਾਂ ਨੇ ਕਿ ਗੈਂਗਸਟਰਾਂ 'ਤੇ ਵਿਰੋਧ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਮੈਂ ਉਨ੍ਹਾਂ ਨੌਜਵਾਨਾਂ ਨੂੰ ਅਪੀਲ ਕਰਦਾ ਕਿ ਜਿਹੜੇ ਇਹਨਾਂ ਗੈਂਗਸਟਰਾਂ ਦੇ ਚਾਂਸੇ ਵਿੱਚ ਆ ਕੇ ਵਾਰਦਾਤਾਂ ਨੂੰ ਅੰਜਾਮ ਦਿੰਦੇ ਇੱਥੇ ਆ ਕੇ ਉਨ੍ਹਾਂ ਦੇ ਲਾਲਚ ਵਿੱਚ ਫਸ ਜਾਂਦੇ ਨੇ ਉਹ ਅਜਿਹਾ ਕੰਮ ਨਾ ਕਰਨ ਅਖੀਰ ਵਿੱਚ ਉਨ੍ਹਾਂ ਨੂੰ ਭੁਗਤਣਾ ਪੈਣਾ ਸਜ਼ਾ ਉਨ੍ਹਾਂ ਨੂੰ ਮਿਲਨੇ ਆ ਇਹ ਗੈਂਗਸਟਰ ਬਾਹਰ ਬੈਠੇ ਜਿਹੜੇ ਸਾਡੇ ਨੌਜਵਾਨਾਂ ਨੂੰ ਵਰਗਲਾ ਕੇ ਉਨ੍ਹਾਂ ਕੋ ਗਲਤ ਕਾਰਵਾਈਆਂ ਨੂੰ ਅੰਜਾਮ ਕਰਾਉਂਦੇ ਨੇ ਤੇ ਨੌਜਵਾਨਾਂ ਨੂੰ ਚਾਹੀਦਾ ਕਿ ਉਹਨਾਂ ਦੇ ਚਾਂਸੇ ਵਿੱਚ ਨਾ ਆਉਣ ਤਾਂ ਗੈਂਗਸਟਰਾਂ ਨੂੰ ਵੀ ਵਾਰਨਕ ਦਿੰਨੇ ਆ ਕਿ ਬਹੁਤ ਜਲਦੀ ਉਹਨਾਂ ਨੂੰ ਵੀ ਇਸ ਕਾਨੂੰਨ ਦੇ ਸਿਕੰਜੇ ਵਿੱਚ ਲਗਾ ਕੇ ਗ੍ਰਿਫਤਾਰ ਕੀਤਾ ਜਾਊਗਾ ਅਤੇ ਪੰਜਾਬ ਨੂੰ ਬਿਲਕੁਲ ਅਮਨ ਸ਼ਾਂਤੀ ਵਾਲਾ ਸੂਬਾ ਬਣਾਇਆ ਜਾਵੇਗਾ